ਸਾਥੀਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਲੋਕ ਅਵੇਅਰ ਹੋ ਸਕਣ ਜਿੱਥੇ ਵੀ ਇਹ ਜਾਨਵਰ ਆਇਆ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖ ਸਕਦੇ ਆ ਜੀ, ਇਹ ਜਿਹੜਾ ਜਾਨਵਰ ਆ ਬਹੁਤ ਮਸ਼ਹੂਰ ਜਾਨਵਰ ਆ, ਪਰ ਆਪਣੇ ਪੰਜਾਬ 'ਚ ਵੀ ਹੁਣ ਤੁਸੀਂ ਕਹਿ ਸਕਦੇ ਆ ਪਾਇਆ ਜਾਂਦਾ। ਇਸ ਵੇਲੇ ਅਸੀਂ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਨਰੂੜ 'ਚ ਆ ਜੀ, ਸਾਡੇ ਆਪਣੇ ਪਿੰਡ 'ਚ। ਇਹ ਰਾਤ ਦਾ ਆਇਆ ਹੋਇਆ ਸਾਡੇ ਪਿੰਡ, ਜਿੱਦਾਂ ਹੜ੍ਹ ਹੁੜ ਆਏ ਸੀਗੇ ਉਹਨਾਂ ਵਿੱਚ ਇਹ ਆ ਗਿਆ। ਇਹਦਾ ਨਾਂ ਆ ਪੈਨਗੋਲਿਨ ਆ। ਤੇ ਇਹਦੀ ਜਿਹੜੀ ਜੀਭ ਆ ਨਾ 40 ਸੈਂਟੀਮੀਟਰ ਕਹਿੰਦੇ ਲੰਬੀ ਹੁੰਦੀ ਆ ਇਹਦੀ ਜੀਭ ਜਿਹੜੀ ਆ। ਤੁਸੀਂ ਦੇਖ ਸਕਦੇ ਆ ਇਹ ਬਹੁਤ ਸ਼ਾਈ ਹੁੰਦਾ ਹੈ, ਡਰ ਜਾਂਦਾ ਛੇਤੀ ਜਿਹੜਾ ਇਹ ਜਾਨਵਰ ਆ। ਦੇਖ ਸਕਦੇ ਆ ਇਹਦੀ ਜੀਭ ਲੰਬੀ ਹੁੰਦੀ ਆ, ਸ਼ਿਕਾਰ ਸ਼ਕੂਰ ਇਹ ਆ ਜਿੱਦਾਂ ਸੀਮਟ ਸੂਮਟ ਕੰਧ ਕੁੰਧ ਵੀ ਤੋੜ ਦਿੰਦਾ ਜਦੋਂ ਇਹਦੀ ਸਕਿਨ ਜਿਹੜੀ ਇੰਨੀ ਸਖਤ ਆ। ਤੇ ਕਹਿੰਦੇ ਇਹਦੀ ਤਸਕਰੀ ਵੀ ਹੁੰਦੀ ਆ ਜੀ, ਕਿਉਂਕਿ ਇਹਦੀ ਜਿਹੜੀ ਹੈ ਨਾ ਦਵਾਈ ਦਵੂਈ ਤੋਂ ਬਣਦੀ ਆ, ਬਹੁਤ ਜ਼ਿਆਦਾ ਮਹਿੰਗੀ ਦਵਾਈ ਹੁੰਦੀ ਆ ਜਿਹੜੀ ਇਹ ਤੋਂ ਬਣਦੀ ਆ।